ਅਸੀਂ ਹੁਣ ਪਹੁੰਚ ਗਏ ਹਾਂ ਜੀ ਮੁਲਤਾਨ ਸ਼ਹਿਰ ਦੇ ਅੰਦਰੂਨ ਹਿੱਸੇ ਦੇ ਵਿੱਚ। ਤੇ ਜਿਵੇਂ ਪੁਰਾਣਾ ਸ਼ਹਿਰ ਲਾਹੌਰ ਹੈ ਨਾ, ਉਵੇਂ ਪੁਰਾਣਾ ਸ਼ਹਿਰ ਮੁਲਤਾਨ ਹੈ ਤੇ ਸੇਮ ਮਤਲਬ ਉਹਦੇ ਤੇ ਵਸਿਆ ਹੋਏਗਾ। ਜਿਵੇਂ ਲਾਹੌਰ ਵਾਲਡ ਸਿਟੀ ਹੈ ਤੇ ਪੁਰਾਣਾ ਕੰਧਾਂ ਦੇ ਅੰਦਰ, ਉਵੇਂ ਹੀ ਮੁਲਤਾਨ ਹੈ। ਸੋ ਕਿਹੋ ਜਿਹਾ ਮੁਲਤਾਨ ਸ਼ਹਿਰ ਦਾ ਆਲਾ ਦੁਆਲਾ ਹੈ, ਉਹ ਹੁਣ ਤੁਹਾਨੂੰ ਅਸੀਂ ਸਾਰਾ ਦਿਖਾਉਂਦੇ ਹਾਂ। ਸਵੇਰ ਦੇ ਵੱਜੇ ਹੋਏ ਆ ਜੀ ਕੋਈ 9 ਤੇ ਜਿਹੜਾ ਇਹ ਮੁਲਤਾਨ ਦਾ ਅੰਦਰੂਨ ਹਿੱਸਾ ਹੈ ਤੇ ਇਹ ਸਵੇਰੇ ਸਵੇਰੇ ਹੀ ਦੇਖਿਆ ਜਾ ਸਕਦਾ ਹੈ। ਡੇ ਟਾਈਮ ਕਹਿੰਦੇ ਇੱਥੇ ਇੰਨੀ ਕੁ ਜ਼ਿਆਦਾ ਭੀੜ ਹੋ ਜਾਂਦੀ ਹੈ, ਪੈਰ ਧਰਨ ਨੂੰ ਥਾਂ ਨਹੀਂ ਮਿਲਦਾ। ਇਸ ਕਰਕੇ ਅਸੀਂ ਸਵੇਰੇ ਸਵੇਰੇ ਇਹਦਾ ਅੰਦਰਲਾ ਪਾਸਾ ਦੇਖਣ ਆਏ ਹਾਂ। ਤੇ ਆਹ ਇਹਦਾ ਦਿੱਲੀ ਗੇਟ ਹੈ ਜੀ ਸਾਹਮਣੇ ਵਾਲੇ ਪਾਸੇ, ਦਿੱਲੀ ਦਰਵਾਜ਼ਾ ਕਹਿ ਸਕਦੇ ਹੋ। ਜਿਵੇਂ ਤੁਹਾਨੂੰ ਦੱਸਿਆ ਹੈਗਾ ਵੀ ਲਾਹੌਰ 12 ਦਰਵਾਜ਼ਿਆਂ ਦੇ ਅੰਦਰ ਵਸਿਆ ਹੋਇਆ ਹੈ ਤੇ ਇਹਦੇ ਹੈਗੇ ਆ ਜੀ 6 ਦਰਵਾਜ਼ੇ। ਦਿੱਲੀ ਦਰਵਾਜ਼ਾ ਤੇ ਹਰਮ ਦਰਵਾਜ਼ਾ ਇਹ ਬਹੁਤ ਜ਼ਿਆਦਾ ਮਸ਼ਹੂਰ ਨੇਗੇ ਮੁਲਤਾਨ ਸ਼ਹਿਰ ਦੇ। ਇਹਦੇ ਜਿਉਂ ਹੀ ਤੁਸੀਂ ਅੰਦਰ ਵੜੋਗੇ, ਜਿਵੇਂ ਆਹ ਹੁਣ ਆਪਾਂ ਦਰਵਾਜ਼ਾ ਇਹਦੇ ਅੰਦਰ ਜਾ ਰਹੇ ਹਾਂ, ਅੰਦਰਲੇ ਪਾਸੇ ਸਾਰੀਆਂ ਪੁਰਾਣੀਆਂ ਗਲੀਆਂ ਤੇ ਪੁਰਾਣਾ ਸ਼ਹਿਰ ਸਾਰਾ ਤੇ ਉਹ ਸ਼ੁਰੂ ਹੋ ਜੇ। ਜਿਹੜਾ ਨਵਾਂ ਸ਼ਹਿਰ ਆ ਉਹ ਡਿਵੈਲਪ ਹੋ ਗਿਆ ਬਾਹਰਲੇ ਪਾਸੇ, ਪਰ ਅੰਦਰਲੇ ਪਾਸੇ ਪੁਰਾਣੀਆਂ ਰਾਜਿਆਂ ਮਹਾਰਾਜਿਆਂ ਦੇ ਟਾਈਮ ਦਾ, ਕਿਉਂਕਿ ਕਿੰਨਾ ਪੁਰਾਣਾ, 5-6 ਹਜ਼ਾਰ ਸਾਲ ਪੁਰਾਣਾ ਇਤਿਹਾਸ ਹੈ ਇਹ ਸ਼ਹਿਰ ਦਾ ਤੇ ਇੰਨੀਆਂ ਪੁਰਾਣੀਆਂ ਗਲੀਆਂ ਆ ਮਿਲ ਜਾਣਗੀਆਂ। ਜਿਉਂ-ਜਿਉਂ ਅੰਦਰ ਜਾਵਾਂਗੇ ਨਾ, ਗਲੀਆਂ ਤੰਗ ਹੁੰਦੀਆਂ ਰਹਿੰਦੀਆਂ। ਇਹ ਲਾਹੌਰ 'ਚ ਅਸੀਂ ਦੇਖਿਆ ਤੇ ਇੱਥੇ ਵੀ ਦੇਖ ਰਹੇ ਹਾਂ। ਖਾਣ ਪੀਣ ਦੀਆਂ ਦੁਕਾਨਾਂ, ਢਾਬੇ, ਬਸ ਆਹੀ ਕੁਛ ਹੈ। ਕਾਫੀ ਕੁਛ ਹਜੇ ਬੰਦ ਪਿਆ। ਆਹ ਦੇਖੋ ਤੁਸੀਂ, ਦੁਕਾਨਾਂ ਹਜੇ ਬੰਦ ਪਈਆਂ। ਤੇ ਹੌਲੀ ਹੌਲੀ ਤੁਹਾਨੂੰ ਬਾਹਰ ਜਾ ਕੇ ਬਾਹਰੋਂ ਅੰਦਰੋਂ ਸਾਰਾ ਇਹ ਦਿਖਾਉਂਦੇ ਆ ਜੀ ਨਾਲ ਨਾਲ ਸਾਰਾ। ਹੁਣ ਅਸੀਂ ਜੀ ਇਸ ਤੋਂ ਬਾਅਦ ਜਾਣ ਲੱਗੇ ਹਾਂ ਹਰਮ ਦਰਵਾਜ਼ੇ ਦੇ ਵੱਲ। ਉੱਥੇ ਜਿਹੜਾ ਅੰਦਰਲੇ ਪਾਸੇ ਸਾਰਾ ਸ਼ਹਿਰ ਹੈ ਉਹ ਦੇਖਿਆ ਜਾ ਸਕਦਾ ਹੈ। ਇਮਰਾਨ ਬਾਈ ਦੱਸਦੇ ਆ, ਕਹਿੰਦੇ ਇਹਦੇ ਅੰਦਰਲੇ ਪਾਸੇ ਕੁਝ ਜ਼ਿਆਦਾ ਹੈ ਨਹੀਂਗਾ ਜੀ ਦੇਖਣ ਨੂੰ।
ਨਹੀਂ ਜੀ, ਇਹ ਸਾਰੇ ਦਰਵਾਜ਼ੇ ਨਾ ਅੰਦਰੋਂ ਜਾ ਕੇ ਜੁਆਇੰਟ ਹੋ ਜਾਂਦੇ ਨੇ, ਸ਼ਹਿਰ ਦੇ ਅੰਦਰ ਚਲੇ ਜਾਂਦੇ ਨੇ ਨਾ ਬੇਸਿਕਲੀ।
ਅੱਛਾ ਜੀ।
ਤੇ ਇਹਦੇ ਅੰਦਰ ਹੀ ਬਹੁਤ ਸਾਰੀ, ਜਿਵੇਂ ਤੂਸੀ ਭੀੜੀਆਂ ਗਲੀਆਂ ਕਹਿੰਦੇ ਹੋ, ਪੁਰਾਣੇ ਮਕਾਨ ਕਹਿੰਦੇ ਹੋ, ਇਹਦੇ ਅੰਦਰ ਬਹੁਤ ਸਾਰੀਆਂ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਆਪਾਂ ਉਹ ਵੀ ਦੇਖਾਂਗੇ।
ਠੀਕ ਹੈ ਜੀ।
ਲੇਕਿਨ ਆਪਾਂ ਜਾਵਾਂਗੇ ਦੂਸਰੇ ਰਸਤੇ ਤੋਂ।
ਉਹ ਰਸਤੇ ਤੇ?
ਉਹ ਰਸਤੇ ਤੋਂ।
ਉਹ ਰਸਤਾ ਜ਼ਿਆਦਾ ਈਜ਼ੀ ਆ।
ਹਾਂਜੀ।
ਠੀਕ ਹੈ ਜੀ। ਤੇ ਜਿਹੜਾ ਲਾਹੌਰ ਵਾਂਗੂ ਮੈਨੂੰ ਲੱਗਦਾ ਇਹ ਸ਼ਹਿਰ ਨੂੰ ਵੀ ਘੁੰਮਣ ਦਾ ਮਜ਼ਾ ਆਊ। ਜਿਵੇਂ ਲਾਹੌਰ ਪੁਰਾਣਾ ਜੀ, ਮੁਲਤਾਨ ਉਵੇਂ ਪੁਰਾਣਾ ਹੈ।
ਨਹੀਂ ਜੀ, ਮੁਲਤਾਨ ਉਸ ਤੋਂ ਬਹੁਤ ਜ਼ਿਆਦਾ ਪੁਰਾਣਾ।
ਹਾਂ, ਉਹ ਤਾਂ ਹੈ ਤਾਂ ਉਦੋਂ ਪੁਰਾਣਾ ਹੈ।
ਹਾਂਜੀ, ਹਾਂਜੀ।
ਤੇ ਪਰ ਇਹ ਹੈ ਵੀ ਜਿਵੇਂ ਦਰਵਾਜ਼ਿਆਂ ਦੇ ਅੰਦਰ ਹੈ, ਪਾਕਿਸਤਾਨ ਦਾ ਕੋਈ ਹੋਰ ਵੀ ਸ਼ਹਿਰ ਹੈ, ਜਿਵੇਂ ਇਸਲਾਮਾਬਾਦ ਤਾਂ ਚਲੋ ਨਵਾਂ ਵਸਿਆ ਹੈਗਾ।
ਜੀ, ਜੀ।
ਜਾਂ ਕਰਾਚੀ ਅਸੀਂ ਅਜੇ ਗਏ ਨਹੀਂ, ਕਰਾਚੀ ਵੀ ਇਦਾਂ ਦਾ ਹੈਗਾ ਜਾਂ ਨਹੀਂ ਹੈਗਾ?
ਕਰਾਚੀ ਵੀ ਕਿਲ੍ਹੇ ਦੇ ਅੰਦਰ ਦਾ ਤੇ ਨਹੀਂ ਨਹੀਂ ਹੈਗਾ।
ਨਹੀਂ ਹੈਗਾ। ਅੱਛਾ, ਲਾਹੌਰ ਤੇ ਮੁਲਤਾਨ ਹੀ ਨੇ।
ਜੀ, ਮੁਲਤਾਨ ਨੇ।
ਜਿਹੜਾ ਰਾਵਲਪਿੰਡੀ?
ਰਾਵਲਪਿੰਡੀ ਵੀ ਕਿਲ੍ਹੇ ਦਰਵਾਜ਼ੇ ਦੇ ਅੰਦਰ।
ਪੇਸ਼ਾਵਰ? ਉਹ ਵੀ ਨਹੀਂ।
ਪੇਸ਼ਾਵਰ ਸ਼ਾਇਦ ਉੱਥੇ ਕੋਈ ਦਰਵਾਜ਼ੇ ਹੈ ਨੇ, ਉੱਥੇ ਹੋ ਸਕਦਾ ਹੈ।
ਪੇਸ਼ਾਵਰ ਹੋ ਸਕਦਾ। ਜੀ। ਚਲੋ ਜੀ, ਲਹਿੰਦੇ ਪੰਜਾਬ ਦੇ ਜਿਹੜੇ ਪੁਰਾਣੇ ਸ਼ਹਿਰ ਆ ਉਹ ਤਾਂ ਘੁੰਮ ਲਏ। ਇੱਥੇ ਇਹ ਵੀ ਪੰਜਾਬ 'ਚ ਹੀ ਆ ਮੁਲਤਾਨ, ਇੱਥੇ ਤੱਕ ਪੰਜਾਬ ਹੈਗਾ।
ਮਹਾਰਾਜਾ ਰਣਜੀਤ ਸਿੰਘ ਦੇ ਰਾਜ 'ਚ ਨਾ ਜਿਹੜੀਆਂ ਕਹਿੰਦੇ ਹੱਦਾਂ ਲੱਗਦੀਆਂ ਸੀਗੀਆਂ ਪੰਜਾਬ ਦੀਆਂ, ਉਹ ਮੁਲਤਾਨ ਤੱਕ ਸੀਗੀਆਂ, ਇੱਥੇ ਤੱਕ ਪੰਜਾਬ ਹੋਇਆ ਕਰਦਾ ਸੀ। ਖੈਰ ਲਹਿੰਦੇ ਪੰਜਾਬ 'ਚ ਅੱਜ ਵੀ ਇੱਥੇ ਜਿਵੇਂ ਤੁਹਾਨੂੰ ਦੱਸਿਆ ਹੈ ਪੰਜਾਬ 'ਚ, ਇਹ ਤੋਂ ਸਿੰਧ ਜਿਹੜਾ ਇਹਨਾਂ ਦਾ ਸੂਬਾ ਉਹ ਸ਼ੁਰੂ ਹੋ ਜਾਂਦਾ ਹੈਗਾ। ਤੇ ਜਿਹੜੀ ਇਹਨਾਂ ਦੀ ਬੋਲੀ ਹੈ, ਇੱਥੋਂ ਦੇ ਲੋਕਾਂ ਦੀ ਬੋਲੀ ਦਾ ਥੋੜ੍ਹਾ ਡਾਇਲੈਕਟ ਦਾ ਫਰਕ ਹੈਗਾ, ਪਰ ਮੂੰਹ ਮੁਹਾਂਦਰੇ, ਹੁਲੀਆ ਸਾਰਾ ਕੁਛ ਉਹ ਸੇਮ ਹੀ ਹੈਗਾ। ਤੇ ਇੱਥੋਂ ਦਾ ਨਾ ਬੋਲੀ ਬਾਰੇ ਦੱਸਦਾ ਮੈਂ ਤੁਹਾਨੂੰ, ਤੇ ਸਰਾਇਕੀ ਬੋਲੀ ਬੋਲਦੇ ਆ ਇਹ, ਜਿਵੇਂ ਪੰਜਾਬ ਦੀ ਉਪ ਬੋਲੀ ਕਹਿ ਸਕਦੇ ਹੋ ਤੁਸੀਂ, ਉਪ ਬੋਲੀਆਂ ਚੋਂ ਇੱਕ ਹੈ। ਤੇ ਬਹੁਤ ਮਿੱਠੀ ਜ਼ਬਾਨ ਹੈ, ਲੱਗਦੀ ਬਿਲਕੁਲ ਪੰਜਾਬੀ ਵਾਂਗੂ ਹੀ ਹੈ, ਪਰ ਲਹਿਜਾ ਬੋਲਣ ਦਾ ਅਲੱਗ ਹੈਗਾ। ਤੇ ਜਿਹੜੇ ਬਹਾਵਲਪੁਰ ਹੋ ਗਿਆ, ਬਹਾਵਲਪੁਰ ਦੇ ਨੇੜੇ ਦਾ ਏਰੀਆ ਹੋ ਗਿਆ, ਜਾਂ ਜਿਹੜਾ ਅਸੀਂ ਚੋਲਿਸਤਾਨ 'ਚ ਪਹਿਲਾਂ ਕਬੀਲਿਆਂ 'ਚ ਜਾ ਕੇ ਆਏ, ਉਹ ਸਾਰੇ ਸਰਾਇਕੀ ਬੋਲੀ ਬੋਲਦੇ ਹੈਗੇ ਇੱਥੋਂ ਦੇ ਲੋਕ। ਇਮਰਾਨ ਭਾਈ, ਥੋੜ੍ਹੀ ਜਿਹੀ ਨਾ ਸਾਡੇ ਦੇਖਣ ਵਾਲਿਆਂ ਨੂੰ ਸਰਾਇਕੀ ਬੋਲ ਕੇ ਦਿਖਾ ਦਿਓ ਵੀ ਕਿੱਦਾਂ ਬੋਲੀ ਜਾਂਦੇ, ਜਿਵੇਂ ਮੈਂ ਪੁੱਛਾਂ ਵੀ ਕਿੱਥੇ ਚੱਲੇ ਹੋ, ਕਿਵੇਂ? ਹਾਂ।
ਜੀ, ਅਸਾਂ ਤੁਹਾਕੂੰ ਆਪਣੇ ਸ਼ਹਿਰ ਮੁਲਤਾਨ ਵਿੱਚ ਜੀ ਆਇਆਂ ਨੂੰ ਆਖਦੇ ਹਾਂ।
ਹਾਂਜੀ।
ਤੇ ਤੁਹਾਡਾ welcome ਕਰੇਨੇ ਹਾਂ ਅਸਾਂ ਆਪਣੇ ਸੋਹਣੇ ਸ਼ਹਿਰ ਵਿੱਚ।
ਹਾਂ।
ਤੇ ਇਹ ਸਾਡੇ ਸ਼ਹਿਰ ਦਾ ਤੁਹਾਕੂੰ ਵਿਜ਼ਿਟ ਹੀ ਕਰਵੇਨੇ, ਘੁਮੇਨੇ ਤੁਹਾਕੂੰ। ਤੇ ਇਹਦੇ 'ਚ ਇੱਕ ਸ਼ੇਰ ਸੁਣੇਨਾ ਤੁਹਾਕੂੰ। ਤੈਕੂੰ ਹਰ ਕੋਈ ਆਪਣਾ ਸਮਝ ਬੈਠੇ, ਤੇਰੀ ਸਾਇੰਸੀ ਗਾਲ੍ਹ ਕੂੰ ਕੈਂ ਸਮਝੇ।
ਹਾਂ।
ਕੋਈ ਇੱਕ ਤਾਂ ਦੱਸ ਈਂ ਦੁਨੀਆ ਤੇ ਤੇਰੀ ਦੋਗਲੀ ਚਾਲ ਕੂੰ ਜੈਂ ਸਮਝੇ।
ਹਾਂ।
ਅਲਿਫ ਤੋਂ ਘਿਨ ਕੇ ਯੇ ਤੋੜੀ ਇੱਕ ਸਮਝਿਆ ਹੈ ਤਾਂ ਮੈਂ ਸਮਝੇ।
ਹਾਂ।
ਅਸਾਂ ਸੈਫਲ ਮਚਲੇ ਤੈ ਰਾਂਹਦੂੰ, ਇਤੀ ਪਾਗਲ ਨਹੀਂ ਜਿਤੀ ਤੈਂ ਸਮਝੇ।
ਹਾਂ, ਕਿਆ ਬਾਤ।
ਇਹਦੀ ਖੂਬਸੂਰਤੀ ਹੈ ਸਾਡੇ ਇਸ ਜ਼ਬਾਨ ਦੀ।
ਜ਼ਬਾਨ ਦੀ। ਹਾਂ।
ਕਿ ਇਹਦੇ ਚ ਮਿਠਾਸ ਹੈ, ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਨਾ ਜੀ, ਇਹ ਬੇਸਿਕ ਮਿਠਾਸ ਵਾਲਾ ਸ਼ਹਿਰ ਹੈ।
ਹਾਂਜੀ। ਹਾਂਜੀ।
ਸਾਡੇ ਇਲਾਕੇ ਦਾ, ਸਾਡੇ ਸ਼ਹਿਰ ਦਾ ਅੰਬ ਬਹੁਤ ਮਿੱਠਾ।
ਹਾਂਜੀ।
ਸਾਡੇ ਇਲਾਕੇ ਦੀ ਮਿਠਾਈ ਸੋਹਨ ਹਲਵਾ, ਉਹ ਵੀ ਮਿੱਠਾ।
ਹਾਂਜੀ। ਹਾਂਜੀ।
ਔਰ ਸਾਡੀ ਬੋਲੀ, ਉਹ ਵੀ ਮਿੱਠੀ।
ਬਹੁਤ ਮਿੱਠੀ।
ਬਹੁਤ ਮਿੱਠੀ।
ਤੇ ਨਾਲ ਮੈਂ ਤੁਹਾਨੂੰ ਦੱਸਦਾ ਵੀ ਜਿਹੜਾ ਇਹ ਇਲਾਕਾ ਹੈਗਾ ਮੁਲਤਾਨ, ਮੁਲਤਾਨ ਅੰਬਾਂ ਲਈ ਬਹੁਤ ਜ਼ਿਆਦਾ ਮਸ਼ਹੂਰ ਹੈ। ਪਾਕਿਸਤਾਨ 'ਚ ਸਭ ਤੋਂ ਜ਼ਿਆਦਾ ਅੰਬ ਮੁਲਤਾਨ ਸ਼ਹਿਰ 'ਚ ਹੋਇਆ ਕਰਦਾ ਸੀ ਕਿਸੇ ਟਾਈਮ। ਅੱਜ ਦੇ ਟਾਈਮ ਤਾਂ ਮੈਨੂੰ ਲੱਗਦਾ ਘੱਟ ਗਿਆ। ਅੱਜ ਵੀ ਹੈ, ਅੱਜ ਵੀ ਹੈਗਾ ਗਾ ਜੀ। ਤੇ ਪਹਿਲਾਂ ਤਾਂ ਕਹਿੰਦੇ ਜਿੱਥੇ DHA ਵਸਾਇਆ, ਉੱਥੇ ਬਾਗਾਂ ਦੇ ਬਾਗ ਸੀ, ਹੈ ਨਾ?
ਬਿਲਕੁਲ।
ਮਤਲਬ ਸਾਰੇ।
ਜੀ, ਜੀ, ਬਿਲਕੁਲ ਹੈਗੇ ਸੀ।
ਹਾਂਜੀ।
ਲੇਕਿਨ ਉਵੇਂ ਸਮਝੋ ਕਿ ਉਸ DHA ਨੂੰ ਤਕਰੀਬਨ ਸਾਡਾ 20% ਜਿਹੜਾ ਨਾ ਬਾਗ, ਉਹ ਖਤਮ ਹੋਇਆ, ਬਾਕੀ ਸਾਡਾ 80%
ਹਾਂਜੀ। 20% ਬਾਗ ਖਤਮ ਹੋਇਆ, 80% ਹਜੇ ਵੀ ਜੀ।
80% ਹਜੇ ਵੀ ਹੈ। ਔਰ ਜਿਹੜਾ ਹੋਇਆ ਵੀ ਹੈ ਨਾ, ਉਹ ਇਹਨਾਂ ਨੇ ਇੱਥੋਂ ਪੌਦੇ ਚੁੱਕੇ ਨੇ, ਜਗ੍ਹਾ ਤੇ ਸ਼ਿਫਟ ਕਰ ਦਿੱਤੇ ਨੇ।
ਕਿਤੇ ਹੋਰ ਜੀ। ਲਓ ਜੀ, ਤੁਰਦੇ ਤੁਰਦੇ ਹੁਣ ਅਸੀਂ ਪਹੁੰਚ ਗਏ ਇੱਕ ਹੋਰ ਇਤਿਹਾਸਿਕ ਜਗ੍ਹਾ ਤੇ, ਤੇ ਇਸ ਜਗ੍ਹਾ ਦਾ ਨਾਮ ਹੈ ਜੀ ਖੂਨੀ ਬੁਰਜ। ਤੇ ਇਹ ਜਿਹੜਾ ਵਾਲਡ ਸਿਟੀ ਮੁਲਤਾਨ ਹੈ, ਇਹਦੇ ਬਿਲਕੁਲ ਇੱਕ ਕਾਰਨਰ ਤੇ, ਖੂੰਜੇ ਤੇ ਇਹ ਆ ਕੇ ਪੈ ਜਾਂਦਾ ਹੈਗਾ। ਤੇ ਜਿਹੜੀ ਇਹ ਜਗ੍ਹਾ ਹੈਗੀ, ਇਹਨੂੰ ਖੂਨੀ ਬੁਰਜ ਇਸ ਕਰਕੇ ਕਿਹਾ ਜਾਂਦਾ ਹੈ। ਸੁਣਦੇ ਆ ਵੀ ਜਦੋਂ ਦੀ ਗ੍ਰੇਟ ਅਲੈਗਜ਼ੈਂਡਰ, ਜਿਹੜਾ ਸਿਕੰਦਰ ਰਾਜਾ ਸੀ, ਉਹਦੀ ਜਦੋਂ ਪੰਜਾਬ 'ਚ ਆ ਕੇ ਇੱਥੇ ਪੋਰਸ ਨਾਲ ਲੜਾਈ ਹੋਈ ਸੀਗੀ, ਮਤਲਬ ਇਸ ਜਗ੍ਹਾ ਤੇ ਖੂਨੀ ਬੁਰਜ ਤੇ ਗਹਿਗੱਚ ਲੜਾਈ ਹੋਈ ਸੀ ਇੱਥੇ, ਤੇ ਇੱਥੇ ਤੀਰ ਵੱਜਿਆ ਸੀਗਾ ਸਿਕੰਦਰ ਬਾਦਸ਼ਾਹ ਨੂੰ, ਜਿਹਦੇ ਕਰਕੇ ਫਿਰ ਬਿਮਾਰ ਰਿਹਾ ਕਾਫੀ ਟਾਈਮ ਤੇ ਉਹਦੀ ਮੌਤ ਹੋ ਜਾਂਦੀ ਹੈ। ਤੇ ਬਾਕੀ ਇਮਰਾਨ ਬਾਈ ਇਹਨੂੰ ਜ਼ਿਆਦਾ ਜਾਣਦੇ ਹੋਣਗੇ, ਮੈਂ ਜੋ ਪੜ੍ਹਿਆ ਤੱਕ। ਬਾਈ ਜੀ, ਇਦਾਂ ਹੀ ਹੈ?
ਜੀ, ਇਸ ਤਰ੍ਹਾਂ ਹੀ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਜਿਹੜਾ ਸਿਕੰਦਰ ਆਜ਼ਮ ਸੀ, ਉਹਨਾਂ ਨੂੰ ਇੱਕ ਜ਼ਹਿਰੀਲਾ ਤੀਰ ਲੱਗਿਆ ਸੀ ਇੱਥੇ ਨਾ।
ਹਾਂਜੀ, ਹਾਂਜੀ।
ਉਹਨਾਂ ਜ਼ਹਿਰ ਦੇ ਵਿੱਚ ਡਿਪ ਕਰਕੇ ਉਹਨਾਂ ਨੂੰ ਤੀਰ ਮਾਰਿਆ ਗਿਆ। ਅੱਛਾ, ਜਦੋਂ ਉਹਨਾਂ ਦੇ ਜਿਹੜੇ ਬਾਕੀ ਫੌਜੀ ਸੀ ਨਾ, ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਜੀ ਉਹਨਾਂ ਨੂੰ ਹਮਲਾ ਕੀਤਾ ਗਿਆ, ਉਹਨਾਂ ਨੂੰ ਤੀਰ ਵੱਜਿਆ, ਉਹਦੇ ਨਾ ਰਿਐਕਸ਼ਨ ਦੇ ਵਿੱਚ ਉਹਨਾਂ ਨੇ ਇਸ ਜਗ੍ਹਾ ਤੇ ਇਤਨਾ ਕੁ ਕਤਲੋ ਗਾਰਤ ਕੀਤਾ, ਇਤਨਾ ਕੁ ਕਿ ਕਹਿੰਦੇ ਨੇ, ਹਿਸਟਰੀ ਕਹਿੰਦੀ ਹੈ ਕਿ ਇਸ ਜਗ੍ਹਾ ਤੇ ਖੋਪੜੀਆਂ ਦੇ ਮੀਨਾਰ ਬਣਾਏ ਗਏ ਤੇ ਇੱਕ ਬੁਰਜ ਬਣਾਇਆ ਗਿਆ।
ਅੱਛਾ, ਤਾਂ ਹੀ ਕਰਕੇ ਇਹਨੂੰ ਖੂਨੀ ਬੁਰਜ, ਮਤਲਬ ਖੋਪੜੀਆਂ ਦਾ ਇੱਕ ਬੁਰਜ ਬਣਾਤਾ ਉਹਨਾਂ ਨੇ, ਇੰਨੇ ਬੰਦੇ ਮਾਰਤੇ।
ਖੋਪੜੀਆਂ ਦਾ ਖੂਨੀ ਬੁਰਜ ਕਹਿੰਦੇ ਨੇ ਇਹਨੂੰ ਇਸ ਵਾਸਤੇ। ਬੁਰਜ ਬਣਾਇਆ ਗਿਆ। ਇੰਨੇ ਬੰਦੇ ਉਹਦੇ ਰਿਐਕਸ਼ਨ ਦੇ ਵਿੱਚ ਜਿਹੜਾ ਨਾ ਸਿਕੰਦਰ ਆਜ਼ਮ ਜਿਹੜੇ ਸੀ, ਉਹਨਾਂ ਦੀ ਜਿਹੜੀ ਫੌਜ ਸੀ ਨਾ, ਉਹਨਾਂ ਨੇ ਇੱਥੇ ਦੇ ਲੋਕਲ ਲੋਕ
ਅੱਛਾ, ਤੇ ਮੈਂ ਇੱਕ ਗੱਲ ਹੋਰ ਪੁੱਛਣੀ ਹੈ ਬਾਈ ਜੀ, ਜਿਹੜਾ ਮਤਲਬ ਸਿਕੰਦਰ ਆਜ਼ਮ ਸੀਗੇ, ਉਹਨਾਂ ਦਾ ਜਿਹੜਾ ਮਤਲਬ ਲੜਾਈ ਉਹ ਇਸੇ ਜਗ੍ਹਾ ਤੇ ਮੁਲਤਾਨ ਦੇ ਨੇੜੇ ਤੇੜੇ ਹੋਈ ਸੀ ਜਿਹੜੀ?
ਉਹ ਚੂੰਕਿ ਉਹ ਤੇ ਪਿੱਛੇ ਜੰਗ ਕਰਦੇ ਆ ਰਹੇ ਸੀ ਨਾ,
ਅੱਛਾ,
ਇੱਥੇ ਤੀਰ ਲੱਗਾ ਸੀ ਸਿਕੰਦਰ ਆਜ਼ਮ।
ਤੇ ਜਦੋਂ ਇੱਥੇ ਆਏ ਤੇ ਐਸੇ ਜਗ੍ਹਾ ਤੇ ਆ ਕੇ ਉਹਨਾਂ ਨੇ ਜੰਗ ਕੀਤੀ ਸੀ। ਬੇਸਿਕ ਜੰਗ ਸਟਾਰਟ ਇਸ ਜਗ੍ਹਾ ਤੇ ਹੋਣ ਦੇ ਵਜ੍ਹਾ ਵੀ ਇਹੀ ਸੀ ਕਿ ਜਦੋਂ ਉਹ ਆ ਕੇ ਉਹਨਾਂ ਨੇ ਹਮਲਾ ਕੀਤਾ ਮੁਲਤਾਨ ਦੇ ਉੱਤੇ, ਤੇ ਜਦੋਂ ਇਹਨੂੰ ਕਬਜ਼ੇ 'ਚ ਲੈਣ ਲੱਗੇ ਨਾ, ਫਿਰ ਜਿਹੜੇ ਇੱਥੇ ਦੇ ਮਕਾਮੀ ਲੋਕ ਸੀ ਉਹਨਾਂ ਨੇ ਰਿਐਕਟ ਕੀਤਾ।
ਹਾਂਜੀ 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 ਹਾਂਜੀ।
ਰਿਐਕਟ ਦੇ ਬਦਲੇ 'ਚ ਉਹ ਜਿਹੜਾ ਇੱਕ ਤੀਰ ਲੱਗਿਆ ਨਾ, ਫਿਰ ਉਸ ਤੋਂ ਬਾਅਦ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਉਹਨਾਂ ਨੇ ਇੰਨੇ ਕੁ ਕਤਲੋ ਗਾਰਤ ਕੀਤਾ, ਜੀ ਬਿਲਕੁਲ ਐਵੇਂ ਹੀ ਹੈ,
ਇੰਨੇ ਮਤਲਬ ਖੂਨ ਦੀਆਂ ਨਦੀਆਂ ਵਹਾ ਤੀਆਂ। ਹਾਂਜੀ, ਕੀ ਹਾਲ ਚਾਲ?
ਠੀਕ ਠਾਕ, ਸ਼ੁਕਰ ਹੈ ਅੱਲਾ ਦਾ ਜੀ।
ਤੇ ਇਹੀ ਜਗ੍ਹਾ ਜਿੱਥੇ ਤੀਰ ਵੱਜਿਆ ਸੀ?
ਹਾਂਜੀ, ਸਿਕੰਦਰ ਆਜ਼ਮ ਨੂੰ ਇੱਥੇ ਤੀਰ ਲੱਗਾ ਹੈ ਜੀ।
ਤੁਹਾਨੂੰ ਕਿਵੇਂ ਪਤਾ ਹੈ?
ਬਸ ਸਾਡੇ ਵੱਡੇ ਨੇ ਦੱਸਿਆ ਨਾ, ਬਜ਼ੁਰਗਾਂ ਨੇ।
ਹਾਏ ਹਾਏ, ਆ ਇਮਰਾਨ ਭਾਈ, ਆਹ ਗੱਲਾਂ ਹੁੰਦੀਆਂ ਅਸਲ 'ਚ, ਇਹ ਜਿਹੜੀਆਂ ਵੱਡ ਵਡੇਰਿਆਂ ਤੋਂ ਪਾਸ ਹੋ ਕੇ ਗਾਂਹ ਤੱਕ ਆਉਂਦੀਆਂ, ਫੇਰ ਪਤਾ ਲੱਗਦਾ।
ਬਿਲਕੁਲ ਐਵੇਂ ਹੀ ਹੈ। ਜਿਵੇਂ ਆਪਣੇ ਉਹ ਭਾਈ ਅੰਜਮ ਸਰੋਇਆ ਸਾਹਿਬ ਕਹਿੰਦੇ ਨੇ ਨਾ ਕਿ ਸਾਰੀਆਂ ਚੀਜ਼ਾਂ ਕਿਤਾਬਾਂ 'ਚੋਂ ਨਹੀਂ ਲੱਭਦੀਆਂ, ਬਹੁਤ ਸਾਰਾ ਇਲਮ, ਬਹੁਤ ਸਾਰੀ ਚੀਜ਼ਾਂ ਬਜ਼ੁਰਗਾਂ ਕੋਲੋਂ ਲੱਭਦੀਆਂ ਨੇ।
ਹਾਂਜੀ, ਹਾਂ, ਕੁਝ ਦਾਦੇ ਨਾਨਿਆਂ ਦੀਆਂ ਕਹਾਣੀਆਂ ਤੋਂ ਵੀ ਲੱਭਦੀਆਂ ਵੀ ਕਿੱਥੇ ਕੀ ਹੋਇਆ।
ਬਿਲਕੁਲ ਐਵੇਂ ਲੱਗਦੀਆਂ ਨੇ, ਬਿਲਕੁਲ ਐਵੇਂ ਹੀ।
ਇਹ ਸਾਰਾ ਮੁਲਤਾਨ ਸ਼ਹਿਰ ਜਾਣਦਾ ਜੀ ਵੀ ਇੱਥੇ ਸਿਕੰਦਰ ਆਜ਼ਮ ਨੂੰ ਤੀਰ ਵੱਜਿਆ?
ਹਾਂਜੀ, ਪੂਰਾ ਸ਼ਹਿਰ ਜਾਣਦਾ ਜੀ।
ਅੱਛਾ,
ਪੂਰੇ ਸ਼ਹਿਰ ਨੂੰ ਜਿਹੜੇ ਬਜ਼ੁਰਗ ਵੱਡੇ ਨੇ, ਪੁਰਾਣੇ, ਉਹਨਾਂ ਨੂੰ ਸਭ ਨੂੰ ਪਤਾ ਹੈ।
ਠੀਕ ਹੈ ਜੀ।
ਅੱਗੇ ਨਵੀਂ ਨਸਲ ਨੂੰ ਉਹਨਾਂ ਨੇ ਕਈਆਂ ਨੇ ਦੱਸਿਆ, ਕਈਆਂ ਨੇ ਨਹੀਂ ਦੱਸਿਆ।
ਹਾਂਜੀ, ਹੁਣ ਇਹ ਨਵੀਂ ਨਸਲ ਨੂੰ ਤਾਂ ਕਿੰਨਿਆਂ ਨੂੰ ਇਹ ਵੀਡੀਓ ਰਾਹੀਂ ਪਤਾ ਲੱਗ ਜੂ ਵੀ ਇੱਥੇ ਸਿਕੰਦਰ ਆਜ਼ਮ ਨੂੰ ਤੀਰ ਵੱਜਿਆ ਸੀ।
ਹਾਂਜੀ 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 ਹਾਂਜੀ।
ਇੱਥੇ ਕੋਈ ਯਾਦਗਾਰ ਨਹੀਂ ਬਣਾਈ ਹੋਈ ਜੀ? ਯਾਦਗਾਰ ਕੋਈ ਨਹੀਂ ਹੈਗੀ।
ਨਹੀਂ, ਇਹ ਤਖਤੀਆਂ ਵਗੈਰਾ ਲੱਗੀਆਂ ਨੇ ਉੱਤੇ ਲੱਗੀਆਂ
ਇਹ
ਅੱਛਾ, ਤਖਤੀਆਂ ਲੱਗੀਆਂ।
ਨੇ।
ਤਖਤੀਆਂ ਵਗੈਰਾ ਲੱਗਿਆ ਬਹੁਤ।
ਚਲੋ ਨੇੜੇ ਤੋਂ ਤਖਤੀਆਂ ਦੇਖਦੇ ਆਂ ਫਿਰ।
ਇੱਥੇ ਤਾਜ਼ੀਆ ਨਿਕਲਦਾ, ਤਾਜ਼ੀਆ ਨਿਕਲਦਾ ਮੁਲਤਾਨ ਦਾ ਸਭ ਤੋਂ, ਪਾਕਿਸਤਾਨ ਦਾ ਸਭ ਤੋਂ ਵੱਡਾ ਤਾਜ਼ੀਆ ਇੱਥੋਂ ਨਿਕਲਦਾ ਹੈ।
ਕੀ ਨਿਕਲਦਾ ਜੀ? ਤੌਲੀਆ?
ਸ਼ਾਗਿਰਦ ਤਾਜ਼ੀਆ, ਤਾਜ਼ੀਆ ਜ਼ਹਿਰ।
ਨਹੀਂ, ਉਹ ਜਿਹੜਾ ਸਾਡਾ ਇੱਕ ਫਿਰਕਾ ਹੈ ਅਹਿਲੇ ਤਸ਼ੀਅ, ਸ਼ੀਆ ਕਮਿਊਨਿਟੀ ਜਿਹੜੀ ਹੈ ਨਾ, ਉਹ ਨਾ ਇੱਕ ਜਲੂਸ ਦੇ ਸੂਰਤ 'ਚ ਜਾਂਦੇ ਨੇ ਮੁਹੱਰਮ ਦੇ ਦਿਨਾਂ ਦੇ ਵਿੱਚ ਨਾ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ,
ਉਹ ਜਿਹੜਾ ਜਲੂਸ ਹੁੰਦਾ ਨਾ, ਉਹਦੇ ਅੰਦਰ اک نا بہت بڑا اک ماڈل لے کے جاندے نیں۔
ہاں جی۔
اوہنوں تعزیہ کہندے نیں۔
اچھا، تے اوہ تختیاں کاہدیاں لگیاں اوتھے، کی لکھیا؟
ایہہ تے مختلف جدوں رینوویشن وغیرہ ہوئی اے، باقی چیزاں دی۔
اوہی لگیا۔
سڑک دی لگی اے، ایہہ نہیں، اوہ نہیں۔
باقی اتہاس دی کوئی تختی نہیں؟ چلو ہن آپاں اگے چلیے فیر۔
ہاں جی، اتے چلدے آں۔
ہاں چلو، چلو اپر چل کے دیکھ کے آؤندے آں جی، نال نال ਤੁਹਾਨੂੰ ਦਿਖਾਉਂਦੇ آں ਉੱਪਰਲੇ ਪਾਸੇ। ایہہ ہے جی جگہ، دیکھ لو، لہندے ਪੰਜਾਬ 'ਚ ਯਾਰ ਬਹੁਤ ਕੁਛ ਇਤਿਹਾਸ ਆਪਣਾ ਪਿਆ ਹੈਗਾ ਇੱਥੇ ਨਾ। ਜਦੋਂ ਵੀ ਆਉਂਦੇ ਆ, ਹਰ ਵਾਰ ਨਵੀਆਂ ਚੀਜ਼ਾਂ ਦੇਖ ਕੇ ਜਾਈਦੀਆਂ। ਪਿਛਲੇ ਸਾਲ ਆਹ ਕੁਛ ਨਹੀਂ ਦੇਖਿਆ ਸੀਗਾ, ਜਿਹੜੀਆਂ ਚੀਜ਼ਾਂ ਮਤਲਬ ਐਤਕੀਂ ਦੇਖ ਰਹੇ ਆ ਵੀ ਇੱਥੇ ਇੰਨਾ ਇੰਨਾ ਇਤਿਹਾਸ ਹੈ ਆਪਣਾ। ਉੱਪਰਲੇ ਪਾਸੇ ਜੀ ਹੈ ਕੁਛ ਜ਼ਿਆਦਾ ਹੈ ਨਹੀਂਗਾ। ਤੇ ਜਿਵੇਂ ਤੁਹਾਨੂੰ ਦੱਸਿਆ ਵਾਲਡ ਸਿਟੀ ਦੇ ਅੰਦਰ ਵੀ ਇਹ ਸੜਕਾਂ ਬਣੀਆਂ ਹੋਈਆਂ ਹੁਣ ਤਾਂ। ਆਹ ਕੰਧ ਜਾਂਦੀ ਹੈ ਮੁਲਤਾਨ ਸ਼ਹਿਰ ਦੀ, ਇਹਦੇ ਅੰਦਰਲੇ ਪਾਸੇ ਘਰ ਹੈ ਸਾਰੇ, ਤੇ ਉਹਦੇ ਬਾਹਰਲੇ ਪਾਸੇ ਸਾਰਾ ਇਹ ਇਸ ਤਰ੍ਹਾਂ ਦਾ ਥੱਲੇ ਵੀ ਸ਼ਹਿਰ ਵਸਦਾ ਨਵਾਂ। ਇਹ ਦੇਖੋ, ਇਹ ਬੁਰਜ ਹੈ, ਹੁਣ ਇਹ ਅੰਦਰੋਂ ਬੰਦ ਕਰ ਰੱਖਿਆ ਹੈਗਾ। ਆਹ ਬਾਹਰ ਚੌਗਿਰਦਾ ਬਣਾ ਰੱਖਿਆ ਨਾ ਕੁਛ।
ਹਾਂ ਜੀ, ਬੇਸਿਕ ਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਕਿ ਮਸਲਕ ਅਹਿਲੇ ਆਪਣਾ ਤਸ਼ੀਅ ਜਿਹੜੇ ਲੋਕ ਨੇ, ਉਹਨਾਂ ਨੇ ਅੰਦਰ ਨਾ ਉਹ ਜਿਵੇਂ ਉਹਨਾਂ ਨੇ ਦੱਸਿਆ ਕਿ ਜੀ ਤਾਜ਼ੀਆ, ਇਹ ਬੇਸਿਕ ਉਹਨਾਂ ਨੇ ਤਾਜ਼ੀਆ ਇੱਥੇ ਰੱਖਿਆ ਆ।
ਹਾਂਜੀ। ਚਲੋ ਜੀ।
ਹਾਂ ਜੀ।
ਹੁਣ ਆਪਾਂ ਚੱਲਦੇ ਹਾਂ ਨਾਲ ਨਾਲ ਅੱਗੇ। ਹੁਣ ਅਸੀਂ ਤੁਹਾਨੂੰ ਸ਼ਹਿਰ ਦੀਆਂ ਹੋਰ ਜਿਹੜੀਆਂ ਇਤਿਹਾਸਕ ਥਾਵਾਂ ਜੀ ਮੁਲਤਾਨ ਦੀਆਂ, ਤੇ ਤੁਹਾਨੂੰ ਨਾਲ ਤੁਰਦੇ ਫਿਰਦੇ ਉਹ ਦਿਖਾਉਂਦੇ ਹਾਂ।
ਜੀ ਭਾਈ।
ਸ਼ੁਕਰੀਆ ਭਾਈ ਜਾਨ, thank you very much. ਸੰਮੀ, ਕੀ ਹਾਲ ਨੇ? ਮੇਰਾ ਨਾ ਦਿਲ ਤੇਰੇ ਤੇ ਦਰਿਆ ਹੋ ਗਿਆ ਇੰਨਾ ਕੁ ਜ਼ਿਆਦਾ, ਮੈਂ ਕਿਹਾ ਤੂੰ ਮੇਰਾ ਭਰਾ ਹੈ।
ਦਿਲ ਦਰਿਆ ਸਮੁੰਦਰੋਂ ਡੂੰਘੇ ਤੇ ਕੌਣ ਦਿਲਾਂ ਦੀਆਂ ਜਾਣੇ, ਹੈਂ?
ਤੇ ਮੈਂ ਤੇਰੇ ਦਿਲ ਦੀ ਜਾਣ ਗਿਆ, ਮੈਂ ਤੈਨੂੰ ਜੁੱਤੇ ਦਵਾਉਣੇ ਆ।
ਜੁੱਤੇ ਦਵਾਉਣੇ?
ਹਾਂ।
ਨਹੀਂ, ਨਹੀਂ।
ਬੂਟ ਦਵਾਉਣੇ ਆ। ਆ ਜਾ, ਤੈਨੂੰ ਬੂਟ ਦਵਾਵਾਂ।
ਮੈਨੂੰ ਪਤਾ ਲੱਗ ਗਿਆ।
ਓ ਆ, ਉਰੇ ਆ, ਇੱਧਰ ਆ ਯਾਰ। ਆ ਤੈਨੂੰ ਸੰਮੀ ਨੂੰ ਬੂਟ ਪਵਾਉਣ ਲੱਗਿਆ ਮੈਂ। ਐਡੀਡਾਸ, ਸਕੈਚਰ, ਜਿਹੜੇ ਤੈਨੂੰ ਕਹੇਂਗਾ ਅੱਜ ਤੈਨੂੰ ਉਹ ਚੁਕਾ ਦੇਣੀ।
ਯਾਰ, ਇਹ ਮੈਂ ਇਹਦੇ ਕਾਬਲ ਨਹੀਂ ਹੈਗਾ ਇਹਨਾਂ ਜੁੱਤੀਆਂ ਦੇ, ਕਿਉਂਕਿ
ਆਹ ਪਸੰਦ ਹੈ ਮੈਨੂੰ ਸੰਮੀ, ਆਹ ਚੱਕ। ਆਹ ਇਹਦਾ ਬ੍ਰਾਂਡ ਦੇਖ।
ਟੋਮੀ ਦਾ ਬ੍ਰਾਂਡ ਚੱਕਾਂ ਕਿ ਕਿਹੜਾ ਚੱਕਾਂ?
ਕਿਹੜਾ ਪਾਉਣਾ ਈ?
ਇਹ ਹੁਣ ਮੈਨੂੰ ਤੂੰ ਇਹ ਲੈ ਕੇ ਦੇ ਰਿਹਾ, ਮੇਰੀ ਮੁਹੱਬਤ ਦਾ ਇਹ ਸਿਲਾ ਪਾਉਣ ਡਿਆ ਤੂੰ। ਮੈਨੂੰ ਲੰਡਨ ਵਾਲੇ ਬੂਟ ਲੈ ਕੇ ਦੇ ਰਿਹਾ ਤੂੰ।
ਹਾਏ ਹਾਏ। ਚੱਲ ਸੰਮੀ, ਤੈਨੂੰ ਲੰਡਨ ਤੋਂ ਹੀ ਲਿਆ ਕੇ ਦਊਂ ਮੇਰੇ ਵੀਰ।
ਠੀਕ ਆ।
ਤੂੰ ਮੇਰਾ ਭਰਾ ਏ।
ਡਨ ਹੋ ਗਿਆ।
ਫੇਰ ਵੀ ਬਰਾਦਰੀ ਹੈ ਆਪਣੀ।
ਜੱਟ ਹੁੰਦੇ ਆ।
ਲਓ ਜੀ, ਅਸੀਂ ਤੁਰਦੇ ਤੁਰਦੇ ਪਹੁੰਚ ਗਏ ਮੁਲਤਾਨ ਦੀ ਇੱਕ ਹੋਰ ਮਸ਼ਹੂਰ ਥਾਂ ਤੇ ਪੁਰਾਣੇ ਸਮਿਆਂ ਚੋਂ ਇੱਕ ਜਿਹੜੀ ਮੁਲਤਾਨ ਨੂੰ ਰੀਪ੍ਰਜ਼ੈਂਟ ਕਰਦੀ ਹੈ। ਇਹ ਹੈਗਾ ਜੀ ਹਰਮ ਗੇਟ। ਤੇ ਇਹ ਇਤਿਹਾਸਕ ਗੇਟ ਆ, ਕਾਫੀ ਪੁਰਾਣਾ ਹੈ। ਜਿਹੜਾ ਦਿੱਲੀ ਦਰਵਾਜ਼ਾ ਸੀਗਾ ਜਾਂ ਦਿੱਲੀ ਗੇਟ, ਤੇ ਉਹਦੇ ਨਾਲੋਂ ਵੀ ਪੁਰਾਣਾ ਲੱਗ ਰਿਹਾ। ਡਿਜ਼ਾਈਨ ਜਾਂ ਆਰਕੀਟੈਕਟ ਦੇ ਮੁਤਾਬਕ ਬੇਸ਼ੱਕ ਉਹਨੂੰ ਦੁਬਾਰਾ ਬਣਾਇਆ ਹੋ ਸਕਦਾ। ਤੇ ਜਿਹੜਾ ਇਹ ਦਰਵਾਜ਼ਾ ਹੈ, ਇਹ ਮੈਨੂੰ ਐਂ ਲੱਗਦਾ ਵੀ ਕਾਫੀ ਬਹੁਤ ਪਹਿਲੇ ਦਾ ਬਣਿਆ ਹੋਇਆ ਹੈਗਾ।
ਅਸੀਂ ਬਾਹਰ ਬਾਹਰ ਦੀ ਟਰੈਵਲ ਕਰ ਰਹੇ ਹਾਂ ਜ਼ਿਆਦਾ, ਕਿਉਂਕਿ ਬਾਹਰ ਦੀ ਨਾ ਕਾਰ ਤੇ ਟਰੈਵਲ ਕਰਨਾ ਸੌਖਾ ਹੈ, ਆਉਣਾ ਜਾਣਾ ਸੌਖਾ ਹੈਗਾ, ਤੇ ਅੰਦਰਲੇ ਪਾਸੇ ਬਾਈਕ ਤੇ ਜ਼ਿਆਦਾ ਟਰੈਵਲ ਹੋ ਸਕਦਾ। ਤੇ ਇਹਦੇ ਅੰਦਰ ਵੀ ਬਾਜ਼ਾਰ ਹੀ ਬਾਜ਼ਾਰ ਨੇ। ਇੱਥੇ ਆਪਣਾ ਇਮਰਾਨ ਭਾਈ, ਬਾਜ਼ਾਰ ਕਿੰਨੇ ਆ ਜੀ ਟੋਟਲ?
ਦੇਖੋ ਜੀ, ਬਾਜ਼ਾਰ ਤੇ ਬਹੁਤ ਜ਼ਿਆਦਾ, ਉਹਨਾਂ ਦੀ ਤਾਦਾਦ ਗਿਣੀ ਨਹੀਂ ਜਾ ਸਕਦੀ। ਹਰ ਦਰਵਾਜ਼ੇ ਨੂੰ ਨਾ, ਹੁਣ ਇਸ ਦਰਵਾਜ਼ੇ
ਨਹੀਂ, ਮੈਂ ਪੁੱਛਣਾ ਸੀ ਤੁਹਾਨੂੰ, ਜਿਵੇਂ ਆਪਾਂ ਹਰ ਦਰਵਾਜ਼ੇ ਦੇ ਅੰਦਰ ਇੱਕ ਬਾਜ਼ਾਰ ਦੇਖ ਰਹੇ ਹਾਂ, ਹਨਾ, ਤੇ ਸਪੈਸੀਫਿਕ ਬਾਜ਼ਾਰ ਹੈ ਦਰਵਾਜ਼ੇ ਦੇ ਅੰਦਰ ਵੀ ਹਰਮ ਗੇਟ ਦੇ ਅੰਦਰ ਆਹ ਬਾਜ਼ਾਰ ਹੋਊਗਾ?
ਇਹਦੇ 'ਚ ਨਾ ਜਿਹੜਾ ਆਪਾਂ ਪਿਛਲਾ ਪਾਕ ਗੇਟ ਗਏ ਸੀ ਨਾ, ਹਾਂਜੀ, ਉਹਦੇ ਅੰਦਰ ਜਿਹੜਾ ਬਾਜ਼ਾਰ ਸੀ ਉਹਨੂੰ ਸਰਾਫਾ ਬਾਜ਼ਾਰ ਕਹਿੰਦੇ ਨੇ।
ਸੋਨੇ ਦਾ, ਜੁਐਲਰੀ ਦਾ।
ਸੋਨੇ ਦਾ, ਜੁਐਲਰੀ ਦਾ। ਤੇ ਇਸੇ ਤਰ੍ਹਾਂ ਇਹ ਜਿਹੜਾ ਹੈ, ਇਹਦੇ ਅੰਦਰ ਸਾਰੀ ਮਿਕਸ ਆਈਟਮ ਨੇ। ਇਹਦੇ ਅੰਦਰ ਪਲਾਸਟਿਕ ਦੇ ਬਰਤਨ ਵਗੈਰਾ, ਪਲਾਸਟਿਕ ਦੀਆਂ ਚੀਜ਼ਾਂ, ਉਹਨਾਂ ਦੀ ਚੀਜ਼ਾਂ ਨੇ। ਇਹ ਦੇਖੋ, ਇੱਕ ਬਾਜ਼ਾਰ ਇਹਨੂੰ ਇਹ ਲੱਗਦਾ, ਹਾਂਜੀ, ਇੱਕ ਇਹ ਲੱਗਦਾ, ਇੱਕ ਇੱਧਰ ਲੱਗਦਾ, ਇੱਕ ਇੱਧਰ ਲੱਗਦਾ, ਇੱਕ ਅੱਗੇ ਲੱਗਦਾ।
ਇੱਕ ਇੱਧਰ ਲੱਗਦਾ, ਠੀਕ ਹੈ ਜੀ।
ਇਹਨੂੰ ਕੋਈ ਸੱਤ ਅੱਠ ਬਾਜ਼ਾਰ ਲੱਗਦੇ ਨੇ ਇਸ ਗੇਟ ਨੂੰ।
ਠੀਕ ਹੈ ਜੀ। ਇਹਦੇ ਅੰਦਰ ਜਦੋਂ ਆਪਾਂ ਜਾਵਾਂਗੇ, ਪੁਰਾਣੇ ਅੰਦਰਲੇ ਪਾਸੇ ਘਰ ਬਾਰ ਲੋਕਾਂ ਦੇ ਉਹੀ ਕੁਛ?
ਹਾਂਜੀ, ਇਹ ਅੱਗੇ ਅੱਗੇ ਬਾਜ਼ਾਰ ਨੇ, ਦੁਕਾਨਾਂ ਨੇ, ਇਹਨਾਂ ਦੇ ਬੈਕ ਸਾਈਡ ਤੇ ਸਾਰਾ ਜਿਹੜਾ ਨਾ ਰੈਜ਼ੀਡੈਂਸ਼ੀਅਲ ਏਰੀਆ ਸਾਰਾ।
ਕਿਲ੍ਹਾ ਵੀ ਇਹੀ ਹੈ ਜਿਹਨੂੰ ਕਿਲ੍ਹਾ ਕਹਿੰਦੇ ਹੁੰਦੇ ਸੀਗੇ?
ਨਹੀਂ, ਕਿਲ੍ਹਾ ਤੇ ਬੇਸਿਕ ਇਹ ਉਹਦੀ ਨਾ ਬਾਉਂਡਰੀ ਚੱਲ ਸ਼ਹਿਰ ਦੀ।
ਉਹ ਬਾਹਰ ਆ। ਕਿਲ੍ਹੇ ਦੀ। ਸ਼ਹਿਰ ਦੀ।
ਸ਼ਹਿਰ ਦੀ ਬਾਉਂਡਰੀ ਹੈ ਬੇਸਿਕਲੀ, ਤੇ ਕਿਲ੍ਹਾ ਅੱਗੇ ਹੈ, ਕਿਲ੍ਹੇ ਤੇ ਆਪਾਂ ਚੱਲਦੇ ਹਾਂ।
ਕਿਉਂਕਿ ਨਾ ਹਿਸਟਰੀ 'ਚ ਪੜ੍ਹਦੇ ਰਹੇ ਹਾਂ ਜੀ, ਮੁਲਤਾਨ ਦਾ ਜਿਹੜਾ ਕਿਲ੍ਹਾ ਹੈ ਉਹ ਵੀ ਕਾਫੀ ਜ਼ਿਆਦਾ ਮਸ਼ਹੂਰ ਹੁੰਦਾ ਸੀਗਾ। ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਮੈਂ ਗੱਲ ਕਰਾਂ, ਉਦੋਂ ਮੁਲਤਾਨ ਤੱਕ ਉਹਨਾਂ ਦੀ ਬਾਉਂਡਰੀ ਸੀ, ਇੱਥੇ ਤੱਕ ਰਾਜ ਭਾਗ ਆਪਣਾ ਚੱਲਦਾ ਸੀਗਾ ਸਾਰਾ। ਇੱਥੇ ਮੁਲਤਾਨ ਦਾ ਇਤਿਹਾਸ 'ਚ ਕਾਫੀ ਜ਼ਿਕਰ ਆਉਂਦਾ, ਜਿਵੇਂ ਤੁਹਾਨੂੰ ਦੱਸਿਆ, ਸ਼ਹਿਰ ਇਹ ਕਾਫੀ ਜ਼ਿਆਦਾ ਪੁਰਾਣਾ ਹੈ, ਹੈ ਨਾ। ਤੇ ਹੁਣ ਅਸੀਂ ਤੁਰਦੇ ਤੁਰਦੇ ਇੱਕ ਤਾਂ ਇੱਥੋਂ ਦੀਆਂ ਦੋ ਹੋਰ ਮਸ਼ਹੂਰ ਚੀਜ਼ਾਂ, ਘੰਟਾ ਘਰ ਦੇਖਣਾ। ਘੰਟਾ ਘਰ ਇੱਥੇ ਕਾਫੀ ਜ਼ਿਆਦਾ ਮਸ਼ਹੂਰ ਹੈ, ਕਾਫੀ ਜ਼ਿਆਦਾ ਪੁਰਾਣਾ ਬਣਾਇਆ ਹੋਇਆ। ਤੇ ਜਿਵੇਂ ਲਾਹੌਰ ਸ਼ਹਿਰ ਸੀਗਾ, ਲਾਹੌਰ ਵੀ ਦੋ ਤਿੰਨ ਤਰੀਕਿਆਂ ਨਾਲ ਵਸਿਆ ਹੋਇਆ, ਇੱਕ ਤਾਂ ਰਾਜਿਆਂ ਮਹਾਰਾਜਿਆਂ ਦੇ ਵੇਲੇ ਦਾ, ਇੱਕ ਅੰਗਰੇਜ਼ਾਂ ਦੇ ਵੇਲੇ ਦਾ। ਉਵੇਂ ਹੀ ਮੁਲਤਾਨ ਸ਼ਹਿਰ ਹੈ। ਜਿਹੜਾ ਮੁਲਤਾਨ ਹੈ, ਇਹ ਪਹਿਲਾਂ ਰਾਜਿਆਂ ਮਹਾਰਾਜਿਆਂ ਤੋਂ ਵੀ ਪਹਿਲਾਂ ਦਾ, ਜਿਵੇਂ ਤੁਹਾਨੂੰ ਦੱਸਿਆ ਹੈ, ਸਿੰਧੂ ਘਾਟੀ ਦੀ ਸੱਭਿਅਤਾ ਵੇਲੇ ਦਾ ਸ਼ਹਿਰ ਹੈ।
ਹਾਂਜੀ, ਹਾਂਜੀ।
ਤੇ ਉਹ ਤੋਂ ਬਾਅਦ ਫਿਰ ਜਿਵੇਂ ਜਿਵੇਂ ਇੱਥੇ ਰਾਜ ਭਾਗ ਆਈ ਗਿਆ, ਮੁਗਲਾਂ ਦਾ ਰਾਜ ਵੀ ਕਾਫੀ ਟਾਈਮ ਰਿਹਾ ਇੱਥੇ, ਹੈ ਨਾ? ਬਿਲਕੁਲ। ਉਹਨਾਂ ਨੇ ਡਿਵੈਲਪਮੈਂਟ ਕੀਤੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ, ਉਹਨਾਂ ਨੇ ਕੀਤੀ। ਅੰਗਰੇਜ਼ ਆਏ, ਅੰਗਰੇਜ਼ਾਂ ਦੇ ਦੌਰ 'ਚ ਉਹਨਾਂ ਨੇ ਆਪਣਾ ਰਾਜ ਭਾਗ ਇੱਥੋਂ ਚਲਾਇਆ।
ਬਿਲਕੁਲ, ਬਿਲਕੁਲ।
ਸੋ ਜਿਹੜੀਆਂ ਇਤਿਹਾਸਕ ਇਮਾਰਤਾਂ ਹੈ, ਵੱਖ-ਵੱਖ ਰਾਜਾਂ ਨਾਲ, ਵੱਖ-ਵੱਖ ਸਦੀਆਂ ਨਾਲ ਸੰਬੰਧਿਤ ਇੱਥੇ ਆਪਾਂ ਨੂੰ ਮਿਲਦੀ ਹੈ।
ਬਿਲਕੁਲ ਐਵੇਂ, ਬਿਲਕੁਲ ਐਵੇਂ।
ਜਿਵੇਂ ਨਾ ਲਾਹੌਰ ਸ਼ਹਿਰ 'ਚ ਪੁਰਾਣੇ ਗੱਡੇ, ਗੱਡਾ, ਘੋੜੀ ਗੱਡਾ ਮਿਲ ਜਾਂਦਾ ਹੈ, ਤੇ ਉਵੇਂ ਇੱਥੇ ਜੀ ਜਿਹੜਾ ਘੋੜਾ ਗੱਡੀ ਹੈ, ਤੇ ਘੋੜਾ ਗੱਡੀ ਇੱਥੇ ਵੀ ਚੱਲਦੀ ਹੈ। ਤੇ ਸਮੀ ਯਾਰ, ਇਹ ਸਾਰੇ ਸ਼ਹਿਰਾਂ 'ਚ ਹੀ ਚੱਲਦੀ ਹੈ, ਕਰਾਚੀ ਕਰੂਚੀ ਵੀ ਚੱਲਦੀ ਹੈ?
ਨਹੀਂ ਨਹੀਂ, ਇਹ ਜਿਹੜੇ ਪੁਰਾਣੇ ਸ਼ਹਿਰ ਆ ਨਾ, ਹੁਣ ਜਿੱਦਾਂ ਮੁਲਤਾਨ ਬਹੁਤ ਪੁਰਾਣਾ ਵਾ, ਹੁਣ ਕਿਤੇ ਕਿਤੇ ਇਹ ਕਲਚਰ ਰਹਿ ਗਿਆ ਵਾ ਤਾਂਗੇ ਘੋੜੇ ਦਾ, ਨਹੀਂ ਤਾਂ ਹੁਣ ਰਕਸ਼ੇ ਰੁਕਸ਼ਿਆਂ ਨੇ ਇਹ ਇਹਨਾਂ ਦੀ ਜਗ੍ਹਾ ਲੈ ਲਈ ਐ ਰਕਸ਼ਿਆਂ ਨੇ।
ਤੇ ਲੋਕ ਪਰ ਇਹਦੇ ਤੇ ਬਹਿੰਦੇ ਵੀ ਆ। ਇਹ ਐ ਨਹੀਂ ਵੀ ਟੂਰਿਸਟ ਨੂੰ, ਵਿਜ਼ਟਰ ਨੂੰ ਘੁਮਾਉਣ ਵਾਸਤੇ ਖੜ੍ਹਾਈਆਂ, ਲੋਕ ਇਹਦੇ ਤੇ ਸਫ਼ਰ ਕਰਦੇ ਆ ਜੀ। ਤੇ ਅੱਜ ਵੀ ਲੋਕ ਮਤਲਬ ਬਹਿ ਕੇ ਇੱਧਰ ਉੱਧਰ ਜਾਂਦੇ ਆ, ਜਿੰਨੇ ਪੁਰਾਣੇ ਲੋਕ ਆ, ਹਨਾ। ਚੱਲੀਏ?
ਹਾਂ, ਚੱਲੀਏ, ਚੱਲੀਏ ਹੁਣ।
ਅੱਗੇ ਚੱਲਦੇ ਆ।
ਚਲੋ।
ਇਹ ਸਾਡੇ ਪਿੱਛੇ ਹੁਣ ਤੁਸੀਂ ਮੁਲਤਾਨ ਸ਼ਹਿਰ ਦਾ ਜਿਹੜਾ ਕਲੌਕ ਟਾਵਰ, ਘੰਟਾ ਘਰ ਹੈ, ਉਹ ਦੇਖ ਸਕਦੇ ਹੋ, ਘੰਟਾ ਘਰ ਚੌਂਕ। ਜਿਵੇਂ ਤੁਹਾਨੂੰ ਦੱਸਿਆ ਸੀ, ਇਹ ਮਤਲਬ ਅਲੱਗ-ਅਲੱਗ ਹਿੱਸਿਆਂ 'ਚ ਵਸਿਆ ਹੋਇਆ ਸ਼ਹਿਰ ਹੈ ਮੁਲਤਾਨ। ਜਿਹੜਾ ਇਹ ਘੰਟਾ ਘਰ ਹੈ, ਅੰਗਰੇਜ਼ਾਂ ਦੇ ਵੱਲੋਂ ਬਣਾਇਆ ਗਿਆ ਸੀਗਾ। ਤੇ ਉਮਰ ਬਾਈ, ਇਹਦਾ ਘੰਟਾ ਘਰ ਦਾ ਬੜਾ ਫਰਕ ਹੈ, ਜਿਵੇਂ ਫੈਸਲਾਬਾਦ ਦਾ ਘੰਟਾ ਘਰ ਹੈ ਜਾਂ ਅਸੀਂ ਸਿਆਲਕੋਟ ਦੇਖਿਆ ਸੀ ਕਲੌਕ ਟਾਵਰ, ਇਹ ਡਿਫਰੈਂਟ ਤਰ੍ਹਾਂ ਦਾ ਬਣਾਇਆ ਹੋਇਆ ਹੈ ਨਾ।
ठीक है। ये तकरीबन इसकी हिस्ट्री ये है, 18 सीरीज़ में इस बिल्डिंग को बनाया गया था, क्योंकि पंजाब को एक ऐसी बिल्डिंग की ज़रूरत थी जहाँ से उन्होंने पूरे गवर्नर जो होते थे ना अंग्रेज़, sir Ripon, I think Ripon नाम था उनका, sir Lord Ripon, लॉर्ड रिपन साहब का ये आइडिया था, उन्होंने इसको बनाया।
ਹਾਂਜੀ ਹਾਂਜੀ, Lord Ripon, Lord Ripon ਸੀਗੇ।
और उस टाइम लॉर्ड रिपन है, लॉर्ड रिपन का अंदर रूम भी है, प्रॉपर सेट है।
ਅੱਛਾ, ਲਾਰਡ ਰਿਪਨ ਨੇ ਬਣਾਇਆ। ਅੱਛਾ ਜੀ, ਹਾਂਜੀ ਜੀ,
तो यहाँ से पूरे पंजाब को कंट्रोल किया जाता था और ये बड़ी एक हिस्टोरिकल बिल्डिंग है।
ਠੀਕ ਹੈ ਜੀ। ਮਤਲਬ ਜਿਵੇਂ ਕਹਿੰਦੇ ਸੀ ਪੰਜਾਬ ਦੀ ਕੈਪੀਟਲ ਲਾਹੌਰ ਸੀ, ਮਤਲਬ ਉਹ ਲਾਹੌਰ ਨਹੀਂ ਬਹਿੰਦੇ ਸੀ, ਇੱਥੇ ਬਹਿੰਦੇ ਸੀ ਜਿਹੜੇ ਗਵਰਨਰ ਜਨਰਲ ਸੀ।
जी सर, यहाँ बैठते थे, लाहौर तो बाद में बना है जी,
ਅੱਛਾ, ਲਾਹੌਰ, ਹਾਂ, ਇਹ ਲਾਹੌਰ ਨਾਲੋਂ ਪੁਰਾਣਾ ਸ਼ਹਿਰ ਹੈ।
लाहौर से तो बहुत पुराना शहर है ये।
ਹਾਂ, ਨਹੀਂ, ਗਵਰਨਰ ਜਨਰਲ ਇੱਥੇ ਬਹਿੰਦੇ ਸੀ, ਮੁਲਤਾਨ ਬੈਠਿਆ ਕਰਦੇ ਸੀ।
यहाँ बैठते थे, मुल्तान बैठ के कंट्रोल करते थे इसको।
ਠੀਕ ਹੈ ਜੀ। ਤੇ ਇਹ ਦੇਖੋ ਜੀ ਘੰਟਾ ਘਰ, ਇਹ ਆਪਣਾ ਹੀ ਬਣਾਇਆ ਹੋਇਆ ਸਮਝੋ ਲਾਰਡ ਰਿਪਨ ਸਾਹਿਬ ਦਾ।
<laughs>
ਤੇ ਹੁਣ ਤੁਹਾਨੂੰ ਅੱਛਾ ਇਹਦੇ ਨੇੜੇ ਜਾ ਕੇ ਦੇਖ ਸਕਦੇ ਹਾਂ।
हाँ, हम भी अपने ही हैं, हम सारे अपने हैं भाई।
ਸਹੀ ਗੱਲ ਹੈ। ਤੇ ਨੇੜੇ ਜਾ ਕੇ ਦੇਖ ਸਕਦੇ ਆਪਾਂ, ਤੇ ਅੰਦਰ ਜਾ ਕੇ ਵੀ ਦੇਖ ਸਕਦੇ।
ज़रूर अंदर जाके भी देखेंगे, अंदर जाके भी देखेंगे।
ਹੁਣ ਤੁਹਾਨੂੰ ਨੇੜੇ ਦਿਖਾ ਕੇ ਲਿਆਉਂਦੇ ਆ ਜੀ। ਤੇ ਜਿਹੜਾ ਚਲੋ ਜੀ, ਹਾਂਜੀ।
आए
ਤੇ ਮੁਲਤਾਨ ਸ਼ਹਿਰ ਦੀ ਜਿਹੜੀ ਅਸਲ 'ਚ ਖੂਬਸੂਰਤੀ ਇੱਥੋਂ ਪਤਾ ਲੱਗਦੀ ਹੈ, ਕਿਉਂਕਿ ਇੱਥੋਂ ਮਤਲਬ ਇਹ ਨਾ ਉਮਰ ਬਾਈ, ਇਹ ਉਹਦੇ 'ਚ ਤਾਂ ਨਹੀਂ ਹੈਗਾ, ਅੰਦਰੂਨ 'ਚ ਤਾਂ ਨਹੀਂ ਹੈਗਾ, ਆਊਟਸਾਈਡ?
ये बैरून में, बैरून में, ये बाहर आउटसाइड है, ये आउटसाइड है ये जी।
ਅੱਛਾ ਅੱਛਾ, ਇਹ ਆਊਟਸਾਈਡ ਹੈ, ਹਨਾ? ਹਾਂਜੀ, ਠੀਕ ਹੈ। ਉਹ ਸਾਹਮਣੇ ਵਾਲੇ ਪਾਸੇ ਕੀ ਦਿਖ ਰਿਹਾ ਹੈਗਾ?
वो मज़ार है हज़रत शाह रुकन आलम, मुल्तान की पहचान
ਅੱਛਾ ਅੱਛਾ, ਮੁਲਤਾਨ ਦੀ ਅਸਲ 'ਚ ਪਹਿਚਾਣ ਜੀ।
जी, असल पहचान है ये। आप कहीं भी मुल्तान का कल्चर देखेंगे, ये फोटो देखेंगे, आपको नज़र आएंगे हज़रत शाह रुकन आलम मज़ार नज़र आएंगे।
ਹਾਂਜੀ, ਉਹ ਚੀਜ਼ ਨਜ਼ਰ ਆਊਗੀ।
आप वो देखें, वो सामने बोर्ड है, किताब घर के साथ भी उनका मज़ार, हर जगह इनको मतलब रिप्रेजेंट किया जाता है।
ਅੱਛਾ ਜੀ, ਹਾਂਜੀ ਹਾਂਜੀ। ਅੱਛਾ, ਉਹ ਜਗ੍ਹਾ ਮਤਲਬ ਮੁਲਤਾਨ ਨੂੰ ਰੀਪ੍ਰਜ਼ੈਂਟ ਕਰਦੀ ਹੈ ਜਗ੍ਹਾ।
जी, ये जगह रिप्रेजेंट करती है मुल्तान को।
ਜੀ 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 ਜੀ। ਤੇ ਦੇਖੋ ਜੀ, ਅਸੀਂ ਤਾਂ ਪਹਿਲਾਂ ਇਹ ਸ਼ਹਿਰ ਹੈ ਜਿਹੜੇ ਜਦੋਂ ਕ੍ਰਿਕਟ ਦੇ ਮੈਚ ਹੋਇਆ ਕਰਦੇ ਸੀ, ਮੁਲਤਾਨ, ਕਰਾਚੀ ਤੇ ਮੀਰਪੁਰ, ਇਹ ਉਹਨਾਂ 'ਚ ਹੀ ਦੇਖੇ ਹੋਏ ਸ਼ਹਿਰ ਸੀਗੇ। ਉਦੋਂ ਮਾੜਾ ਮੋਟਾ ਜ਼ੂਮ ਕਰਕੇ ਛੋਟੇ ਹੁੰਦੇ ਦਿਖਾ ਦਿੰਦੇ ਸੀਗੇ ਵੀ ਆਹ ਸ਼ਹਿਰ ਹੈ ਜੀ। ਤੇ ਹੁਣ ਪਹਿਲੀ ਵਾਰ ਜ਼ਿੰਦਗੀ 'ਚ ਮੌਕਾ ਮਿਲਿਆ, ਪ੍ਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਤੇ ਜਿਹਨੇ ਇੰਨੀ ਸੋਹਣੀ ਜ਼ਿੰਦਗੀ ਦਿੱਤੀ, ਸਾਰਾ ਜਿੰਨਾ ਪਹਿਲਾਂ ਦੇਖਿਆ ਸੀ ਉਹ ਦੇਖਣ ਨੂੰ ਮਿਲਿਆ ਨਾ। ਤੇ ਇਹ ਆ ਗਿਆ ਜੀ, ਆਹ ਆ ਗਿਆ ਜੀ ਵਾਲਡ ਸਿਟੀ ਅਥਾਰਟੀ ਮੁਲਤਾਨ, ਜਿਵੇਂ ਦੱਸਿਆ ਹੋਇਆ ਤੁਹਾਨੂੰ।
और वाल्ड सिटी अथॉरिटी का मैं ऑफिशियल व्लॉगर हूँ इस टाइम मुल्तान का, मुल्तान का।
ਓ ਕੀ ਬਾਤ ਹੈ, ਬਹੁਤ ਵਧੀਆ ਗੱਲ ਹੈ ਜੀ।
Sir thank you.
ਜੀ ਜੀ ਜੀ, ਇਹ ਮੁਲਤਾਨ ਦੀ ਪਛਾਣ ਹੈ, ਇਹਦੀ ਗੱਲ ਕਰਦੇ ਸੀ ਜਿਹੜੇ ਮਜ਼ਾਰ ਬਣੇ ਹੋਏ ਆ ਨਾ, ਤੇ ਇਹਨਾਂ ਕਰਕੇ ਮੁਲਤਾਨ ਨੂੰ ਜਾਣਿਆ ਜਾਂਦਾ।
आपको एक और चीज़ दिखाता हूँ, ऐसी ऐसी चल, ये देखें,
ਹਾਂਜੀ, ਅੱਛਾ ਜੀ, ਇਹ ਦੇਖੋ ਜੀ, this corner stone clock tower and Ripon, ਹਾਏ ਹਾਏ, ਰਿਪਨ, ਰਿਪਨ ਸੀ ਉਹਨਾਂ ਦਾ ਨਾਮ, ਰਿਪਨ।
Ripon.
ਸੰਮੀ, ਐਵੇਂ ਛੋਟੀਆਂ ਮੋਟੀਆਂ ਗੱਲਾਂ ਨਹੀਂ ਮੰਨਦਾ ਫਿਰ।
ਇਹ ਤੇਰਾ ਨਾਂ ਰਿਪਨ ਨਹੀਂ ਆ, ਇਹ ਰਿਪੋਨ, ਰਿਪੋਨ।
ਹਾਂ, ਐ ਤਾਂ ਹੁਣ ਕੁਛ ਹੀ ਗਈਆਂ, ਮੰਨਦਾ ਕਿਤੇ?
ਮੰਨ ਲਿਆ, ਮੰਨ ਲਿਆ। ਚਲੋ ਘੰਟਾ ਦਿਖਾਓ ਸਾਨੂੰ ਕਿੱਥੇ ਆ।
ਸੰਮੀ ਲਿਖਿਆ ਦਿਖਾ। ਚਲੋ ਜੀ, ਉੱਪਰਲੇ ਪਾਸੇ ਚੱਲਦੇ ਆਂ।
ਘੰਟਾ ਦਿਖਾते, आ जाओ।
ਉੱਪਰਲੇ ਪਾਸੇ ਹੁਣ ਨੇੜਿਓਂ ਦੇਖਦੇ ਆ ਸਾਰਾ ਆਲਾ ਦੁਆਲਾ।
हाँ,
ਇਹਦੇ ਤੋਂ ਬਾਅਦ
ਇਹ ਲਓ ਜੀ, ਅਸੀਂ ਆ ਗਏ ਉੱਪਰਲੇ ਪਾਸੇ
वो भी अभी जा रहे हैं।
ਲਾਜ਼ਮੀ।
ਤੇ ਇਹ ਉਮਰ ਬਾਈ ਲੈ ਆਏ, ਇਹਨਾਂ ਦੀ ਜਾਣ ਪਛਾਣ ਹੈ ਤੇ ਆਮ ਕਹਿੰਦੇ ਆਉਣ ਨਹੀਂ ਦਿੰਦੇ। ਤੇ ਇਹ ਅਫੀਸ਼ੀਅਲ ਵਲੌਗਰ ਨੇ, ਜਿਵੇਂ ਤੁਹਾਨੂੰ ਦੱਸਿਆ ਸੀਗਾ, ਇੱਥੋਂ ਦੇ ਮੁਲਤਾਨ ਸ਼ਹਿਰ ਦੇ।
मैं कर
ਟੂਰਿਸਟ ਡਿਪਾਰਟਮੈਂਟ ਨੂੰ ਵੀ, ਜਿਹੜਾ ਟੂਰਿਜ਼ਮ ਡਿਪਾਰਟਮੈਂਟ ਹੈ, ਉਹਨਾਂ ਨੂੰ ਸਾਰਾ ਨਾਲ ਸੋਸ਼ਲ ਮੀਡੀਆ ਅੱਜ ਕੱਲ੍ਹ ਚੱਲਦਾ, ਉਹਨਾਂ ਨੂੰ ਨਾਲ ਲੈ ਕੇ ਚੱਲਣਾ ਪੈਂਦਾ।
दरवाजे खोल देना ज़रा, खूबसूरत बने।
ਅੱਛਾ, ਇਹ ਰੂਮ ਹੈ ਜੀ?
ये रिपन हॉल था जी, जहाँ से कंट्रोल किया जाता।
ਅੱਛਾ, ਰਿਪਨ, ਸਰ ਰਿਪਨ ਦਾ ਰੂਮ ਹੈ। ਸਮੀ, ਮੇਰਾ ਕਮਰਾ ਅੰਦਰ ਨਾ ਹੀ ਹੋਏ।
और यहाँ उनकी टेबल होती थी। आए, आपको ये ज़रा दरवाजे खुलवा रहा हूँ मैं ज़रा, सारी रोशनी हो जाएगी।
ਅੱਛਾ, ਹਾਂਜੀ, ਇਹ ਪੁਰਾਣੀਆਂ ਤਸਵੀਰਾਂ ਲੱਗੀਆਂ ਹੋਈਆਂ ਜੀ ਹੈ।
ये अब ये ताज़ा तस्वीरें, पुरानी कम है इसमें।
ਅੱਛਾ ਜੀ, ਇਹ ਮੁਲਤਾਨ ਸ਼ਹਿਰ ਦਾ ਨਕਸ਼ਾ ਜੀ ਤੇ ਆਹ ਚੀਜ਼ਾਂ ਮੁਲਤਾਨ 'ਚ ਦੇਖਣ ਵਾਲੀਆਂ। ਵੈਸੇ ਅਸੀਂ ਤੁਹਾਨੂੰ ਮੇਨ ਮੇਨ ਤਕਰੀਬਨ ਸਾਰਾ ਦਿਖਾ ਰਹੇ ਹਾਂ। ਮਸਜਿਦ ਆ ਗਈ, ਤਬਰੀਜ਼ ਆ, ਸ਼ਾਹ ਸ਼ਮਸ ਤਬਰੀਜ਼ ਜੀ ਦਾ ਦਰਬਾਰ ਆ ਗਿਆ ਤੇ ਮੇਨ ਮੇਨ ਆਲਮੋਸਟ ਆ ਸਾਰੇ ਗੇਟ ਆ ਗਏ, ਜਿੰਨੇ ਗੇਟ ਆ। ਅੰਦਰਲੇ ਪਾਸੇ ਉਹ ਮੰਦਿਰ ਆ ਗਏ, ਜਿੰਨੇ ਮੰਦਿਰ ਪਏ ਆ, ਪੁਰਾਣੀਆਂ ਗਲੀਆਂ ਹਨ। ਥੋੜ੍ਹਾ ਜਿਹਾ ਤੁਸੀਂ ਨੇੜੇ ਕਰਕੇ ਵੀ ਦੇਖ ਸਕਦੇ ਹੋ। ਇੰਨਾ ਕੁਛ ਹੈ ਮੁਲਤਾਨ 'ਚ ਦੇਖਣ ਵਾਲਾ ਜਿਹੜਾ।
यहाँ जो पुरानी बिल्डिंग्स बनती थी ना, उनका एक कंसेप्ट होता था कि वेंटिलेशन बहुत लेवल की होनी चाहिए।
ਹਾਂਜੀ ਹਾਂਜੀ,
अब आप जैसे ही अंदर एंटर होंगे और आपको यहाँ जो ठंडा ठंडा माहौल मिलेगा, आप सख्त गर्मी में भी आएंगे ना तो आपको बड़ा एक वीआईपी माहौल मिलेगा।
ਨਹੀਂ, ਹਵਾ ਬਹੁਤ ਆ ਰਹੀ ਹੈ। ਹਾਂਜੀ ਹਾਂਜੀ
और ये वाहिद बिल्डिंग है जिसको पूरे पंजाब को कंट्रोल किया जाता था।
ਹਾਂਜੀ,
सर रिपन साहब यहाँ से कंट्रोल करते थे।
ਠੀਕ ਹੈ ਜੀ। ਅੱਛਾ, ਇੱਥੇ ਬਹਿੰਦੇ ਸੀ।
हाँ, आए मैं उनका टेबल तो खैर रिमूव हो गया, हिस्टोरिकल चीज़ें थी, लेकिन जहाँ उनकी टेबल होती थी वो ये रूम था सामने उनका, ये वाला।
ਅੱਛਾ ਜੀ ਜੀ, ਇਹ ਹੈ ਜੀ ਸਾਰਾ। ਅੱਛਾ, ਇਹ ਇੱਥੇ ਆਫਿਸ ਹੁੰਦਾ ਸੀ ਉਹਨਾਂ ਦਾ?
हाँ, ये ऑफिस होता था उनका यहाँ से, ठीक है।
ਅੱਛਾ ਜੀ, ਇਹ ਜਗ੍ਹਾ ਤੇ ਆਫਿਸ ਸੀਗਾ ਜੀ।
और ये उनका फिर मीटिंग हॉल होता था आगे सारा।
ਜੀ, ਕਾਫੀ ਪੁਰਾਣੀ ਹੈ ਨਾ, ਉੱਪਰਲੇ ਪਾਸੇ ਵੀ ਪੁਰਾਣੀ ਹੈ। ਉਹ ਦੇਖੋ ਜੀ, ਉੱਪਰੋਂ ਦੇਖ ਸਕਦੇ ਹੋ, ਲੱਕੜ ਦਾ ਕੰਮ ਹੋਇਆ ਹੋਇਆ ਸਾਰਾ ਜੇ ਵੀ ਹੈ ਨਾ।
जी सर, ये अच्छा, एक और मज़े की बात बताऊं आपको, ये इसका एक नीचे हॉल है, उसमें वो जो पिलर्स है ना, ट्रेन की पटरी के हैं,
ਹਾਂਜੀ, ਅੱਛਾ, ਟ੍ਰੇਨ ਦੀ ਪਟੜੀ ਤੇ ਉਹ ਗਾਡਰ।
ट्रेन की पटरी के हैं।
ਓਕੇ, ਚਲੋ, thank you ਜੀ।
ਵਾਹ ਵਾਹ। ਆਜੋ ਆਪਾਂ ਹੁਣ ਘੰਟਾ ਵੇਖੀਏ ਜਿਹਦੀ ਆਵਾਜ਼ ਆਉਂਦੀ ਆ।
ਚਲੋ ਜੀ, ਚਲੋ। ਲਓ ਜੀ, ਘੰਟਾ ਘਰ ਦੇ ਬਿਲਕੁਲ ਉੱਪਰਲੇ ਪਾਸੇ ਪਹੁੰਚ ਗਏ ਆ ਤੇ ਇੱਥੋਂ ਜਿਹੜਾ ਸ਼ਹਿਰ ਆ ਉਹ ਸਾਫ਼ ਦਿਖਦਾ ਹੈਗਾ।
इसकी चाबी पड़ी है, चेक करना ज़रा इसकी चाबी
ਤੇ ਹੁਣ ਤੁਹਾਨੂੰ ਮੁਲਤਾਨ ਸ਼ਹਿਰ ਦੀ ਅਸਲ 'ਚ ਜਿਹੜੀ ਖੂਬਸੂਰਤੀ ਹੈ ਉੱਪਰਲੇ ਪਾਸਿਓਂ ਦਿਖਾਉਣ ਲੱਗੇ ਆ। ਕਿਆ ਬਾਤ ਹੈ ਯਾਰ, ਵਾਕਈ ਬਹੁਤ ਸੋਹਣਾ ਦਿਖਦਾ ਇੱਥੋਂ।
है। हाँ, चल रही है राडो।
ਦਿਖਾਉਣਾ ਤੁਹਾਨੂੰ।
ਇਹ ਸਾਇਰਨ।
ਇਹ ਦੇਖੋ ਪੁਰਾਣੀਆਂ ਗਲੀਆਂ। ਉਮਰ ਭਾਈ, ਇਹ ਚੌਕ ਦਾ ਨਾਮ ਕੀ ਆ?
یہ گھنٹہ گھر چوک کہلاتا ہے۔
ਅੱਛਾ, ਇਹ ਘੰਟਾ ਘਰ ਚੌਕ ਆ।
گھنٹہ گھر چوک ہے یہ۔
ਇਹ ਦੇਖੋ ਜੀ।
یہ رہا وہ سائرن جس کا میں کہہ رہا تھا، یہ گگو سائرن، یہ اس ٹائم۔
ਇਹ ਸਾਇਰਨ ਕਾਹਦੇ ਵਾਸਤੇ ਹੁੰਦਾ ਸੀਗਾ?
یہ لوگوں کو انفارم کرنے کے لیے، اکٹھا کرنے کے لیے، کوئی ضروری اعلان کرنا ہوتا تھا نا جب ਅੰਗਰੇਜ਼ਾਂ ਨੇ, ਗਵਰਨਮੈਂਟ ਨੇ।
ਅੰਗਰੇਜ਼ਾਂ ਨੇ। ਹਾਂ।
پھر یہ سائرن بجاتے تھے۔
ਹਾਂ।
عوام اکٹھی ہو جاتی تھی۔
ہاں جی۔
اور اس کے بعد کیونکہ ٹیلی فون نہیں تھے اس ٹائم میں، کوئی سوشل ذرائع نہیں تھے اپنا میسج دینے کے لیے۔
ہاں جی۔ ਹਾਂਜੀ।
اس ٹائم میں سائرن کو بجا کر جو بڑے بڑے ان کے ہوتے تھے سرکردہ سردار سمتھنگ جو ہوتے تھے، ان کو پھر یہاں بتایا جاتا تھا، جو ان کا آگے پلان ہوتا تھا۔
ਹਾਂਜੀ। ਲਓ ਜੀ, ਹੁਣ ਤੁਹਾਨੂੰ ਨੇੜਿਓਂ ਦਿਖਾ ਦਈਏ ਥੋੜ੍ਹਾ ਜਿਹਾ। ਇੱਧਰ ਇਹਨਾਂ ਨੇ ਬੰਦ ਕੀਤਾ ਹੋਇਆ ਅੱਗੇ ਜਾਣਾ। ਥੋੜ੍ਹਾ ਜਿਹਾ ਮੈਂ ਅੱਗੇ ਚਲੇ ਜਾਣਾ। ਤੇ ਨਾਲ ਮੈਂ ਤੁਹਾਨੂੰ ਮੇਨ ਜਿਹੜੀ ਚੀਜ਼ ਦਿਖਾਉਣੀ ਹੈ, ਸ਼ਹਿਰ ਅੱਗੇ ਉਹ ਦੇਖੋ, ਉਹ ਪਾਕਿਸਤਾਨ ਦਾ ਝੰਡਾ ਝੂਲ ਰਿਹਾ ਤੇ ਉਹ ਮੁਲਤਾਨ ਸ਼ਹਿਰ ਦੀ ਸ਼ਾਨ।
ہے اوپر۔
ਭਾਈ ਤਾਂ ਫਿਰ ਭਾਈ।